ਕੀ ਹਾਲ ਆ ਜੀ? ਮੈਂ Kala Mandhali. ਅੱਜ ਦਾ ਵਲੌਗ ਕਰਾਂਗੇ ਤੁਹਾਡੇ ਨਾਲ ਆਪਾਂ ਸਾਂਝਾ। ਆਪਣੇ ਕੋਲੇ ਆਪਣੇ ਭਰਾ ਘੋੜਾ ਦੋਦਾ, ਰੁਪਿੰਦਰ ਦੋਦਾ, ਮਾਨਸਾ ਕੈਂਚੀਆਂ ਤੇ ਆਉਂਦੇ ਆਪਣੇ ਕੋਲੇ ਫੈਕਟਰੀ 'ਚ, ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਉਹਨਾਂ ਨਾਲ ਸਾਂਝੀਆਂ, ਰੁਪਿੰਦਰ ਦਾ ਕਿਸ ਤਰ੍ਹਾਂ ਦਾ ਟੂਰ ਰਿਹਾ ਤੇ ਬਾਕੀ ਫਿਰ ਵੀ ਪੰਜਾਬ ਦੇ ਮੇਲੇ ਕਦੋਂ ਖੇਡਣੇ ਆ।
ਆ ਦੇਖੀ ਮੰਡਾਲੀ ਜਾਲ ਜਾਲ ਮਿਲਿਆ।
ਕਰਦੇ ਹਾਂ ਗੱਲਾਂ ਬਾਤਾਂ, ਬਣੇ ਰਹੋ ਆਪਣੇ ਬਲੌਗ ਨਾਲ। ਤੇ ਆਪਣਾ ਆ ਗਿਆ ਜੀ ਸਰਪੰਚ ਸਾਹਿਬ ਆ ਗਏ, ਸੰਧੀਲਾ ਸਿੰਘ। ਹੋਰ ਸੰਧੀਲੇ?
ਹੋਰ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਠੀਕ ਠਾਕ।
ਹਾਂ ਵਧੀਆ।
ਤੇ ਫਿਰ ਕਰਦੇ ਆ ਆਪਾਂ, ਕਰਦੇ ਆ ਉਹਨਾਂ ਨਾਲ ਗੱਲਾਂ ਬਾਤਾਂ,
ਹੋਰ ਬੰਦੇ ਆਪਣੇ ਕਦੋਂ ਕਰਦੇ ਫਿਰ ਵਾਪਸੀ? ਇੰਡੀਆ ਦਾ ਮੈਚ ਖੇਡਣ ਲੱਗਣਗੇ ਪੰਜਾਬ 'ਚ।
ਕਰਾਂਗੇ ਗੱਲਾਂ ਬਾਤਾਂ, ਆਉਂਦੇ ਆਪਣੇ ਕੋਲੇ ਤੇ ਆ ਰਹੇ ਆ ਰਹੇ ਆਪਣੇ ਕੋਲੇ।
ਹੂੰ ਹੂੰ ਅੱਜ ਆ ਰਹੇ ਹੈਗੇ।
ਹਾਂ, ਚਲੋ ਬਣੇ ਰਹੋ ਜੀ ਆਪਣੇ ਬਲੌਗ ਨਾਲ, ਕਰਦੇ ਆ।
ਠੀਕ ਆ, ਓਕੇ ਫਿਰ ਕਰਦੇ ਫਿਰ ਡਾਇਟ ਤਿਆਰ, ਬੱਕਰਾ ਬੱਕਰਾ ਬਣਾਈਏ।
ਹਾਂ, ਆ ਚੱਲੀਏ ਸੰਧੀਲੇ ਓਏ, ਲਿਆਈਏ ਫਿਰ ਆਪਾਂ ਬੱਕਰਾ।
ਚਲੋ ਜੀ, ਲਈ ਬੱਕਰਾ।
ਹੋਰ ਹੁਣ
ਬੱਕਰਾ ਆਪਾਂ ਤਾਜ਼ਾ ਪੱਠ ਲੈ ਕੇ ਆਵਾਂਗੇ।
ਬਣਾਉਣੇ ਆ ਬੱਕਰਾ, ਫਿਰ ਅੱਜ ਖਵਾਉਣਾ ਹੁਣ ਪਲੇਅਰਾਂ ਨੂੰ ਬਣਾ ਕੇ।
ਬੱਕਰਾ ਬਣਾਵਾਂਗੇ ਦੇਸੀ ਘਿਓ ਚ, ਵਧੀਆ ਦੇਸੀ ਘਿਓ ਚ ਬਣਾਵਾਂਗੇ ਬੱਕਰਾ,
ਅੱਛਾ, ਚੱਲ ਦੇਖਦੇ ਆ ਸਰਪੰਚਾ ਕੀ ਗੱਲਬਾਤ ਬਣਾਉਣਾ ਅੱਜ ਤੂੰ।
ਦੇਸੀ ਘਿਓ ਚ।
ਹੈਂ
ਜਿਵੇਂ ਹੁਣ ਆਗਾ ਸੰਦੀਪ ਦੋਦੇ ਵਾਲਾ ਦੇਸੀ ਘਿਓ ਚ।
ਹੈਂ ਅੱਛਾ, ਉਵੇਂ ਬਣਾਵੇਂਗਾ?
ਹਾਂ ਉਹ, ਹਾਂ ਹਾਂ, ਉਹਨੇ ਸਿਖਾਇਆ ਜਾਂਦਾ ਮੀਟ ਮੂਟ ਬਣਾਉਣ ਦਾ।
ਉਹਦੇ ਵਾਲਾ ਬੱਕਰਾ ਬਣਾਵੇਂਗਾ ਜਦੋਂ? ਅੱਛਾ, ਚੱਲ ਦੇਖਦੇ ਆ ਫਿਰ ਕਿਵੇਂ ਆ ਬਣਾਉਣਾ ਤੂੰ। ਚੱਲ ਚੱਲੀਏ। ਚਲੋ ਜੀ, ਹੁਣ ਚੱਲੇ ਅਸੀਂ ਬੱਕਰਾ ਲੈਣ ਕੈਂਚੀਆਂ ਤੋਂ। ਹੁਣ ਆ ਗਏ ਜੀ ਅਸੀਂ ਕੈਂਚੀਆਂ ਤੇ। ਇਹ ਨੇ ਸਾਡੀਆਂ ਮਾਨਸਾ ਦੀਆਂ ਕੈਂਚੀਆਂ, ਗੋਲ ਚੌਂਕ।
ਹਾਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਅਸੀਂ ਤੇਲ ਫੂਕਦੇ ਫਿਰਦੇ।
ਲੈ ਵੀ ਹੁਣ ਆਪਾਂ ਬਿੱਲੂ ਮੀਟ ਸ਼ਾਪ ਤੇ।
ਬਿੱਲੂ ਮੀਟ ਸ਼ਾਪ।
ਤੇਰਾ ਮਿੱਤਰ ਕਿਹੜਾ? ਟੇਕ ਚੰਦ।
ਹਾਂ
ਲੈ ਬਈ ਫਿਰ ਮੈਂ ਤਾਂ ਬਿੱਲੂ ਦੇ ਜਾਊਂਗਾ।
ਹਾਂ,
ਹੈਂ, ਬਿੱਲੂ ਆਪਣਾ ਮਿੱਤਰ ਆ ਖਾਸ। ਕੀ ਹਾਲ ਆ ਬਿੱਲੂ? ਹੋਰ ਠੀਕ ਠਾਕ?
ਹੋਰ ਠੀਕ ਹੈ।
ਸਰਪੰਚ ਕਹਿੰਦਾ ਵੀ ਮੈਂ ਟੇਕ ਕੋਲੇ ਜਾਂਦਾ ਹੁੰਦਾ। ਮੈਂ ਟੇਕ ਕੋਲੇ ਫਿਰ ਤੂੰ ਜਾਂਦਾ ਹੋਵੇਂਗਾ।
ਨਹੀਂ ਫਿਰ ਉਹ ਵੀ ਆਪਣੇ ਭਰਾ ਹੈਗੇ ਤੇ ਉਹ ਵੀ।
ਸਾਡਾ ਤਾਂ ਬਈ ਅਸੀਂ ਤਾਂ ਹੈ ਹਾਂ
ਇਹ ਨਹੀਂ ਜਾਂਦਾ, ਇਹ ਨਹੀਂ ਜਾਂਦਾ।
ਹਾਂ, ਨਾ ਨਾ,
ਵੀ ਮੈਂ ਤਾਂ ਮੈਂ ਕਿਹਾ ਬਈ ਬਿੱਲੂ ਕੋਲੇ ਹੀ ਜਾਣਾ।
ਹਾਂ, ਨਾ ਹੀ ਗਿਆ।
ਨਾ ਨਾ, ਸਹੀ ਗੱਲ ਹੈ।
ਠੀਕ ਹੈ। ਲੈ ਫਿਰ ਬਿੱਲੂ, ਆਪਣੇ ਕੋਲੇ ਅੱਜ ਆਪਣੇ ਮਿੱਤਰ ਆਉਂਦੇ ਆ ਪਲੇਅਰ ਕਬੱਡੀ ਦੇ, ਉਹਨਾਂ ਨੂੰ ਮੀਟ ਖਵਾਉਣਾ ਆਪਾਂ ਬੱਕਰੇ ਦਾ ਸਿਰਾ। ਲੈ ਤੂੰ ਪਾ ਦੇ ਫਿਰ ਚਾਪਾਂ ਚੂਪਾਂ ਪਾ ਦੇ।
ਪੂਰਾ ਵਧੀਆ।
ਹਾਂ, ਕਿੰਨਾ ਮੈਨੂੰ ਪਤਾ ਉਹ ਹੱਡੀ ਵਾਲੇ ਖਾ ਕੇ ਪੁੱਛਿਆ ਹੀ ਪਾਉਂਗਾ।
ਚਾਪਾਂ ਦੇ ਸ਼ੌਕੀਨ ਹੀ ਹੁੰਦੇ ਆ ਭਲਵਾਨ। ਹਾਂ, ਕਰਦੇ ਫਿਰ ਦੇਖੀ, ਦੋ ਕਿਲੋ ਕਰਦੇ।
ਕਿਉਂ ਉਹ ਜਿੰਨਾ ਹੱਡੀ ਵਾਲਾ ਮੀਟ ਖਾਣਗੇ, ਉਹ ਗੋਸ਼ਤ ਪਸੰਦ ਹੀ ਨਹੀਂ ਕਰਦੇ, ਪਤਾ ਨਹੀਂ ਕੀ ਚੱਕਰ ਆ। ਪਹਿਲਾਂ ਵੀ ਲੈ ਕੇ ਗਿਆ ਸੀ।
ਹਾਂ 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 ਹਾਂ
ਚਾਰ ਖਾਂਦੇ ਚਾਰ।
ਸ਼ਾਮ ਤੇ ਨਲਕੀਆਂ
ਹਾਂ,
ਪਤਮਾ
ਬਣਾ ਦੇ ਗੱਲਬਾਤ ਜਮਾ।
ਆਣਾ ਚਾਂਪਾਂ ਤੇ ਉਹ ਪਟਲਾ ਪਿਛਲਾ ਨਲਕੀ ਵਾਲਾ
ਹੈ ਜਮਾ ਠੀਕ ਹੈ, ਬਣਾ ਦੀ ਗੱਲ ਜਮਾ ਜਮਾ ਪੂਰਾ ਲਾਲੀ ਚ ਹੈ ਨਾ, ਦੱਸਦਾ ਹੈ।
ਆ ਬਣ ਗਈ ਨਾ ਗੱਲ ਚਾਂਪਾਂ ਦੀ।
ਬਿੱਲੂ ਯਾਰ ਆਪਾਂ ਨੂੰ ਮਾੜਾ ਦਿੰਦੇ ਹੀ ਨਹੀਂ ਮੀਟ।
ਲਓ ਜੀ, ਹੁਣ ਆਪਾਂ ਲੈ ਲਿਆ ਮੀਟ ਤੇ ਜਾ ਕੇ ਬਣਾਉਣਾ ਆ ਦੇਸੀ ਤਰੀਕੇ ਨਾਲ।
ਇਹਦਾ ਪੰਜ ਛੇ ਟਮਾਟਰ ਪਾ ਦੇ,
ਕਿਵੇਂ?
ਪਾਈਆ ਟਮਾਟਰ ਕਰ ਦੇ ਤੇ ਦੋ ਆਹ ਲਸਣ ਦੀਆਂ ਗੰਢੀਆਂ ਪਾ ਦੇ। ਹੋਰ ਵਧੀਆ ਵੱਡੀ ਵੱਡੀ ਪਾ ਦੇ, ਦੋ ਦੋ ਤਿੰਨ ਪਾ ਦੇ ਚੱਲ।
ਲਓ ਜੀ, ਹੁਣ ਆ ਗਏ ਆਪਾਂ ਟਮਾਟਰ ਲੈਣ।
ਤੇ ਅਦਰਕ ਪਾ ਦੇ ਤੇ ਲਾਲ ਹਰੀ ਮਿਰਚ।
ਜੱਗੀ ਨਾਈ ਜਿੰਦਾਬਾਦ। ਲਓ ਜੀ, ਪਹੁੰਚ ਗਏ ਜੀ ਹੁਣ ਆਪਾਂ ਸਰਵ ਸਟੇਸ਼ਨ ਤੇ।
ਆਪਣੇ ਫਾਰਮ ਤੇ ਪਹੁੰਚ ਗਏ
ਮੈਨੂੰ ਗੰਢੇ ਘੱਟ ਲੱਗਦਾ ਸੀ, ਗੰਢੇ ਘੱਟ ਲੱਗਦੇ ਆ।
ਹੈਂ। ਗੰਢੇ ਆਪਾਂ ਪਾ ਲਾਂਗੇ ਆ ਦੇਖ ਫਿਰ ਆਪਾਂ ਫਿਰ ਐਂ ਕਰਾਂਗੇ, ਉਹ ਤਾਜ਼ੇ ਲੱਗੇ ਪਏ ਆ, ਤਾਜ਼ੇ ਪੱਟ ਕੇ ਪਾਵਾਂਗੇ ਵਧੀਆ ਭੁੱਖਾਂ ਵਾਲੇ।
ਕਿਲੋ ਹੀ ਹੈ ਤਾਂ, ਦੋ ਕਿਲੋ ਕਰ।
ਕੋਈ ਨਾ, ਫਿਰ ਉਹ ਆਪਾਂ ਕੱਢ ਲੈਣੇ, ਉਹ ਪਈ ਟੋਕਰੀ ਆਪਣੀ ਹੋਈ ਹੋਰ ਚੱਕ ਲੈਣੇ, ਟੋਕਰੀ ਚੱਕਣੇ ਆਪਣੇ ਨੇੜੇ ਉਰੇ।
ਹੋਰ ਲਿਆ। ਹੋ ਗਈ ਸਹੀ ਸਮੱਗਰੀ ਤਿਆਰ ਆਪਣੀ?
ਬਸ ਹਾਂ, ਥੋੜੇ ਗੰਢੇ ਹੋਰ ਕੱਟ ਲਈਏ, ਗੰਢੇ ਤਾਂ ਘੱਟ ਹੀ ਥੋੜੇ ਜਿਹੇ।
ਠੀਕ ਹੈ, ਮੈਂ ਤਾਂ ਬਹੁਤ ਹੋਣਗੇ ਹੈਂ।
ਹੈਲੋ, ਹਾਂ ਕਿੱਥੇ ਵੀ ਤੇ ਲੈਂਦਾ ਸੀ ਉਹ ਸਮਾਨ?
ਮੈਂ ਹੁਣ ਆਪਾਂ ਧੋਏ ਵੇ ਸਾਰੇ ਗੰਢੇ। ਬੰਦ ਕਰ ਦੇ, ਬੰਦ ਕਰ ਦੇ। ਹੁਣ ਪਾਉਣਾ ਆਪਾਂ ਸਾਰਿਆਂ ਨਾਲੋਂ ਪਹਿਲਾਂ ਤੇਲ। ਸਰੋਂ ਦੇ ਤੇਲ 'ਚ ਬਣਾ ਕੇ ਖਵਾਵਾਂਗੇ ਤੁਹਾਨੂੰ।
ਲਓ ਜੀ, ਹੁਣ ਆਪਣਾ ਤੇਲ ਲੱਗ ਗਿਆ ਮਾਰਨ ਡੂੰਡੇ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਸਾਰਿਆਂ ਨਾਲੋਂ ਪਹਿਲਾਂ। ਹੁਣ ਤੇਲ ਆਪਣਾ ਗਿਆ ਪੱਕ, ਹੁਣ ਪਾਉਣਾ ਆਪਾਂ ਇਹਦੇ 'ਚ ਜੀਰਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ, ਧਨੀਆ ਤੇ ਦਾਲਚੀਨੀ। ਜੀਰਾ ਆਪਣਾ ਭੁੰਨਿਆ ਗਿਆ, ਹੁਣ ਆਪਾਂ ਪਾਉਣਾ ਇਹਦੇ ਵਿੱਚ ਟਮਾਟਰ, ਮਿਰਚ, ਲਸਣ। ਹੁਣ ਆਪਾਂ ਚੰਗੀ ਤਰ੍ਹਾਂ ਤੜਕਾ ਲਾ ਲਾਂਗੇ, ਫਿਰ ਪਾਵਾਂਗੇ ਗੰਢੇ ਲਾਲ ਪੂਰੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਲੂਣ ਮਿਰਚ। ਆਪਣੇ ਮੀਟ ਦੀ ਕੁਆਲਿਟੀ ਦੇਖੋ ਜੀ, ਪੂਰਾ ਹੱਡੀ ਵਾਲਾ ਮੀਟ ਜੀ, ਚਾਪ ਲਾਲ ਮੀਟ ਹੈ, ਵਧੀਆ ਪੂਰਾ ਇੱਕ ਨੰਬਰ। ਲਓ ਜੀ, ਮਸਾਲਾ ਹੁਣ ਆਪਣਾ ਤਿਆਰ ਹੈ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮੀਟ। ਉਹ ਆ ਗਿਆ ਭਾਈ ਦਲਾਵਰ ਸਾਡਾ ਸਾਡੇ ਕੋਲੇ। ਦਲਾਵਰ ਵੀ ਕਹਿੰਦਾ ਮੈਂ ਤੁਹਾਡੀਆਂ ਗੱਲਾਂ ਬਾਤਾਂ 'ਚ ਸੁਣੂਨੀ ਅੱਜ।
ਹੈ ਦਲਾਵਰ ਓਏ, ਸਾਡੇ ਕੋਲ ਹੀ ਪਾਵਾਂਗਾ ਪੁੱਤ ਉਰੇ। ਆ ਚੁੰਗਣੀ ਤੇ ਖੜਾ ਤਾਂ ਛੱਡਦਾ ਕਰ ਉਹ ਦਲਾਵਰ ਚੁੰਗਣੀ।
ਚੁੰਗਣੀ ਛੱਡ ਦੇਗੀ।
ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਚੰਗਾ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਓਏ ਪੀ ਲਾ ਯਾਰ।
ਚੱਲ ਚੰਗਾ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ।
ਹੈ ਨਹੀਂ ਗਾ ਦਲਾਵਰ।
ਨਹੀਂ ਬਰਾਬਰ।
ਨਾ, ਹੈ ਨਹੀਂ, ਉਹ ਤਾਂ ਵਗ ਗਿਆ, ਘਰੇ ਵਗ ਗਿਆ ਉਹ ਤਾਂ ਦੱਸਣ
ਘਰੇ ਵਾ ਗਿਆ।
ਆਪਣਾ ਦੁਕਾਨ ਚੋਂ ਉਹ ਲੈਣਾ ਕਰ ਕਰ ਬਣਾ ਕੇ।
ਘਰੇ ਵਗ ਗਿਆ।
ਕੀ ਇਹਨੇ ਲੈਣਾ ਹੁਣ ਕੁਛ?
ਹੂੰ ਕਿੱਥੇ ਲੈਣਾ ਹੈ?
ਕੀ ਲੈਣਾ ਓਏ?
ਚੀਜੀ ਚੂਸ ਕੇ ਚੂਸ ਕੇ ਕੁਰਕੁਰੇ ਦੁਕਾਨ ਤੇ ਗਈ ਸੀਗੀ।
ਉਹ ਤਾਂ ਫਿਰ ਲੈ ਕੇ ਜਾਈ।
ਦੀ ਇਹਨੂੰ ਕੁਛ। ਕਿੱਥੇ ਓਏ?
ਹਾਂ, ਉਹ ਟਾਈਮ ਪੀਸ ਟਾਈਮ ਸਹੀ ਕਰ ਲਓ।
ਇਹਦਾ ਮੱਛਰ ਵਾਲਾ ਪੁੱਤ।
ਇਹਦਾ ਮੱਛਰ ਭਗਾਊਗਾ, ਮੱਛਰ ਭਜਾਉਂਦਾ ਤਾਂ
ਇਹ ਚਲਾਊਗਾ।
ਇੱਧਰ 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 ਕਰਕੇ ਚਲਾ। ਇਹਦਾ ਗੰਦਾ ਹੈਗਾ, ਰੱਖੋ ਇਹਦਾ ਇਹਦਾ ਗੰਦਾ। ਹਾਂ, ਕੀ
ਹਾਂ, ਲੈ
ਚੱਲ
ਲਿਆ ਓਏ। ਰਾਤ ਨੂੰ ਚੀਜ਼ੀਆਂ ਹੁਣ ਤੂੰ ਹੈਂ।
ਆਹੀ ਖਾਂਦਾ, ਉਹ ਤਾਂ ਖਾਂਦੀ ਨਹੀਂ।
ਗੁੱਲੀ ਖੜਿਆ ਇਹ
ਦਲਾਵਰ, ਮੈਨੂੰ ਦੇ ਦੇ ਓਏ, ਦੇਖਾਂ।
ਲੈ ਮੰਦੇ ਦੀ ਦੇ।
ਆ ਪੀਸ ਦਾ ਕੱਢਦਾ ਦਲਾਵ ਨਹੀਂ ਕਰਦਾ।
ਹੂੰ
ਆ ਆ ਦਲਾਵਰ।
ਆਹੋ
ਸਿਆਣਾ ਹੈਗਾ ਯਾਰ। ਲੈ ਪੁੱਤ, ਮੈਨੂੰ ਮੈਨੂੰ ਦੇਖਾਂ ਲੈ ਮੈਨੂੰ।
ਉਹ ਪਾਪੇ ਨੂੰ ਵੀ ਖਵਾ, ਪਾਪੇ ਨੂੰ ਵੀ ਖਵਾ ਦੇ। ਉਹ ਚਾਚੇ ਨੂੰ ਦੇ ਗਾ।
Thank you.
ਉਹ
ਲੈ
ਲੈ ਗੋਲੀ, ਮੀਟ ਬਣ ਕੇ ਆਪਣਾ ਰੈਡੀ ਹੈ ਤੇ ਕਿਆ ਗੱਲਬਾਤ ਹੈ। ਬਾਕੀ ਖਾਏ ਦੇ ਪਤਾ ਲੱਗੂ ਐਂਡ ਗੱਲਬਾਤ ਹੀ ਹੈ। ਦੱਸ।
ਠੀਕ ਆ ਯਾਰ, ਠੀਕ ਆ ਯਾਰ ਬਾਈ ਯਾਰ, ਠੀਕ ਆ ਯਾਰ, ਠੀਕ ਆ ਯਾਰ। ਵਾਹ ਯਾਰ, ਵਾਹ ਯਾਰ, ਵਾਹ ਯਾਰ, ਅੱਛਾ ਅੱਛਾ, ਵਾਹ ਯਾਰ, ਵਾਹ ਯਾਰ, ਉਹ ਵਾਹ ਯਾਰ, ਯਾਰ ਯਾਰ ਮੇਰਾ ਜੱਫੀ ਨਾਲ ਛੱਡੀ ਯਾਰ। ਨਹੀਂ ਯਾਰ, ਗੱਲ ਹੀ ਜਮੀ ਛੱਡਦਾ ਯਾਰ। ਹੋਰ ਸੁਨੀਲ ਸਾਹਿਬ, ਸਰਪੰਚ ਸਾਹਿਬ,
ਵਧੀਆ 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 ਵੀ ਹੋਰ
ਟਾਈਮ ਬੜਾ ਲਾਤਾ ਯਾਰ।
ਹੋਰ
ਗੋਲੀ ਕਿਵੇਂ ਸੈੱਟ ਆ ਹੈ?
ਵਧੀਆ ਜੀ। ਹਾਂ ਵਧੀਆ।
ਹੋਰ ਵੀ ਵਧੀਆ।
ਗੋਲੀ ਵੇ ਗੋਲੀ,
ਗੋਲੀ ਨਾਲ ਜੱਫੀ ਪਾ ਕੇ ਮਿਲ ਲਓ, ਗੋਲੀ ਨਾਲ ਜੱਫੀ ਪਾ ਕੇ ਮਿਲ ਲਓ ਯਾਰ, ਸਾਰਿਆਂ ਨੂੰ ਜੱਫੀ।
ਕਿਵੇਂ ਬਈ?
ਗੋਲੀ ਆ ਯਾਰ, ਗੋ- ਗੋਲੀ ਨਹੀਂ ਸਾਡੀ ਵੀਡੀਓ ਬਣਾ ਯਾਰ, ਗੋਲੀ ਦਾ ਯਾਰ।
ਹੋਰ ਠੀਕ ਠਾਕ?
ਹਾਂ ਗੋਲੀ, ਕਿਵੇਂ ਫਿਰ?
ਵਧੀਆ ਜੀ।
ਠੀਕ ਆ।
ਹਾਂ।
ਹੋਰ ਸੁਨੀਲ ਕਿਵੇਂ ਫਿਰ?
ਹਾਂ, ਵਧੀਆ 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 ਵੀ।
ਤੁਹਾਡਾ ਤਗੜਾ ਹੀ ਹੋਈ ਜਾਂਦਾ ਹੂੰ। ਚਲਾ ਓਏ। ਹੋਰ ਜੀ, ਢਿੱਡ ਘਟ ਗਿਆ ਏ, ਘਟ ਗਿਆ ਢਿੱਡ ਹੈ, ਵਿਚਾਰੇ ਚੱਲਦੀ ਹੈ ਨਾ।
ਅੱਛਾ, ਮਿਹਨਤ ਮੂਹਨਤ ਬਾਹਲੀ ਬਾਹਲੀ ਮਿਹਨਤ ਲਾਉਂਦੇ ਆ। ਗਰਾਊਂਡ ਗਰਾਊਂਡ ਮਿਹਨਤ ਬਾਹਲੀ ਇਹਨਾਂ ਦੀ ਹੈਂ।
ਬਾਹਲੀ ਮਿਹਨਤ ਲਾ
ਮੈਨੂੰ ਤਾਂ ਬੜਾ ਬਾਹਾਂ ਭੋਲ
ਚਾਚਾ ਭਤੀਜਾ ਭੈਣਾਂ ਫੋਨ ਤੇ ਹੀ ਰਹਿੰਦੇ ਆ। ਦੇਖ।
ਤੈਨੂੰ ਪਤਾ ਨਹੀਂ ਬੰਦੇ ਆਏ ਕੋਈ ਬੁਲਾਉਣਾ ਵੀ ਹੁੰਦਾ ਕਿਸੇ ਨੂੰ।
ਇਹ ਕਹਿੰਦਾ ਕੋਈ ਟਾਈਮ ਹੁੰਦਾ ਭੈਣ ਦੇ ਬੰਦੇ ਤੜਕੇ ਛੇ ਵਜੇ ਦਾ ਕਿਹਾ ਹੋਇਆ ਕਹਿੰਦੇ।
ਲੈ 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 ਭਰਾਵਾ, ਲੈ।
ਕਹਿੰਦੇ ਇਹ ਤਾਂ ਯਕੀਨ ਨਹੀਂ, ਕਹਿੰਦੇ ਇਹ ਤਾਂ ਦੋਨੇ ਬੰਦੇ ਯਕੀਨ ਨਹੀਂ ਕਰਦੇ ਸਾਡੇ ਤੇ।
ਨਾ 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 ਨਾ।
ਹੈ।
ਨਹੀਂ, ਮੇਰੇ ਕੋਲ ਨਹੀਂ, ਲਿਸਨ ਹੋ ਗਿਆ।
ਮਿਹਨਤ ਮਿਹਨਤੀ ਵਾਲੀ ਹੈ।
ਅੱਜ ਆ ਦਿਨ ਵੇਖ ਲੈ ਬਲੌਗ 'ਚ।
ਹਾਂ।
ਘੋੜਾ ਹੀ ਮੂਰੇ ਬੈਠਾ ਤੇ ਗਾਲਾਂ ਕੱਢਦਾ ਹੋਊ। ਇਹ ਦਿਨ ਆਉਣ ਵਾਲਾ, ਇਹ ਥੋੜੇ ਹੀ ਦਿਨਾਂ ਇਹ ਦਿਨ ਆਉਣ ਵਾਲਾ।
ਅੱਛਾ।
ਇਹ ਬਲੌਗ ਨੂੰ ਚੇਤੇ ਕਰ ਬੈਠੋ ਇਹ ਬਈ।
ਹੈਗੇ ਆ।
ਐ ਹੋਣਾ ਹੈਗਾ ਹੈ ਐਂਡ ਗੱਲਬਾਤ ਹੈ ਸਹੀ ਹੈ।
ਰੰਗ ਦਾ ਚੱਪ ਹੀ ਬੜਿਆ ਬਾਈ।
ਚਾਪਾਂ ਮੈਂ ਸਪੈਸ਼ਲ ਪਵਾ ਕੇ ਲਿਆਇਆ, ਮੈਂ ਕੱਲੀਆਂ ਚਾਪਾਂ ਹੀ ਚਾਹੀਦੀਆਂ ਨੇ।
ਹਾਂ।
ਉਹਨੇ ਬਿੱਲੂ ਨੇ ਐ ਬਣਾਈ ਦਿੱਤੀ ਅੱਜ ਗੱਲਬਾਤ, ਮੀਟ ਖਾ ਕੇ ਦੇਖੋ ਕਹਿੰਦਾ ਤੁਸੀਂ।
ਆ ਚੱਪ ਵੇਖ ਆ ਮਾਰੇ ਵਿਖਾ
ਹਾਏ ਹਾਏ, ਕੀ ਗੱਲਬਾਤ ਹੈ।
ਕੀ ਬਾਤ ਹੈ ਯਾਰ। ਠੀਕ ਆ ਯਾਰ।
ਠੀਕ ਹੈ।
ਬਾਕੀ ਹੱਥ ਦਾ ਪਤਾ ਲੱਗੂ ਬਈ।
ਬਾਕੀ ਤੂੰ ਤੂੰ ਦੱਸੇਂਗਾ ਯਾਰ, ਮਿਹਨਤ ਬਹੁਤ ਕੀਤੀ ਅਸੀਂ। ਹੂੰ।
ਠੀਕ ਆ ਬਈ।
ਨਾ ਕੀ ਕਰਨ ਲੱਗੇ ਸੀ?
ਯਾਰ ਘੋੜੇ ਨੇ ਟਾਈਮ ਲਵਾਇਆ ਯਾਰ ਦੱਸ।
ਅੱਛਾ, ਨਾ ਦੋ- ਦੋ ਘੰਟੇ ਹੋ ਗਏ ਤੈਨੂੰ ਬਠਿੰਡੇ ਕਰਦੇ ਕੀ ਸੀ?
ਉਹ ਬਠਿੰਡੇ ਕਿਉਂ ਭਰਾਵਾ, ਉਦੋਂ ਬਠਿੰਡੇ ਦੇ ਪਿੱਛੇ ਸੀਗੇ।
ਉਹ ਤੁਹਾਡੇ ਘਰੇ ਦੁਕਾਨ ਸੀ ਸੀ ਯਾਰ। ਹਾਂ, ਆ ਸੀ।
ਭੈਣ ਦਾ ਯਾਰ ਕਿਉਂ ਬੋਲਦਾ ਆਈ?
ਉਰੇ ਆ ਜਾ, ਉਰੇ ਆ ਜਾ, ਉਰੇ ਆ।
ਕਿਉਂ ਰਵਾਉਣੇ ਹੋ ਯਾਰ ਜਵਾਕ ਨੂੰ ਯਾਰ?
ਉਰੇ ਆ ਜਾ, ਉਰੇ ਆ ਜਾ।
ਵੇਖੀ ਦੋਵੇਂ ਭਾਲਦਾ ਤੇਰੇ ਤਰ੍ਹਾਂ।
ਉਹ ਵੀ ਭਾਲਦਾ ਆ ਲੈ। ਕਾਲਾ ਕਾਲਾ ਚੋ ਫੋਨ ਆਈ ਜਾਂਦਾ, ਫੋਨ ਕੱਟੀ ਕੁੱਟੀ ਹੈਗੀ ਦਾ
ਜੱਸੀ।
ਆਪ ਹੀ ਕੱਟੀ ਜਾਂਦਾ।
ਜੱਸੀ ਦੀ
ਕਵਾਂਗੇ ਐ ਜਾ ਕੇ ਬਈ ਤੂੰ ਤਲਾਉਂਦੇ ਮੇਰੇ ਤੇ ਮੈਨੂੰ ਕਹਿੰਦਾ ਵੇਖ ਗਿਆ।
ਹੈ ਆ ਬਸ ਫਿਰ ਠੀਕ ਹੈ, ਇਹ ਵਿਕਿਆ ਹੋਇਆ ਨਾ ਇਹ। ਉਹ ਇਹ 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 ਕਹਿੰਦਾ
ਓਏ ਹਲੇ ਤਾਂ ਉਹਨੇ ਯਾਰ ਨੀ ਰੱਖੀ ਆ।
ਇਹ ਤਾਂ ਕਹਿੰਦਾ ਦੂਜੇ ਗੇਰ 'ਚ ਹੀ ਲੱਗ ਜਾਂਦਾ ਧੱਕੇ ਵੱਜਣ। ਹੈਂ।
ਓਏ ਐਡੀ ਛੇਤੀ ਨਹੀਂ ਭੱਜੀ ਦਾ ਹੁੰਦਾ ਸੀਗਾ, ਐਡੀ ਛੇਤੀ ਨਹੀਂ ਭੱਜੀ ਦਾ ਹੁੰਦਾ, ਵੇਖੀ ਦਾ ਹੁੰਦਾ ਬੰਦੇ।
ਇਹਨੇ ਆ ਕੇ ਬਹਿ ਪਾ ਦਾ ਇਹਦਾ ਕਹਿੰਦਾ ਬਈ।
ਖਬਰ ਕਰ।
ਲੈ ਫਿਰ ਦੱਸ ਪਿੱਛੇ।
ਦੇਖਿਆ ਆਪਾਂ।
ਇਹ
ਹਲੇ ਟਰਾਈ ਬਾਲ ਪਾਈ ਆ ਸੰਘਿਆ ਉਹਨੇ, ਕੱਲ ਨੂੰ ਆਪਾਂ ਪਹਿਲੇ ਪਹਿਲੀ ਬਾਲ ਪਾਵਾਂਗੇ ਹੋਰ ਦੀ।
ਲੈ ਪਿੱਛੇ ਦੱਸ ਫਿਰ ਮਾੜਾ ਜਿਹਾ ਗੱਲਬਾਤ।
ਇਹਨੇ ਖਾ ਕੇ
ਫਿਰ ਹੁਣ ਆਪਾਂ ਵੇਖੀਏ ਸਹੀ ਕਿੱਥੇ ਤੱਕ ਜਾਂਦੀ ਆ ਪੰਗਾ।
ਸਹੀ ਦੱਸੀ।
ਜਮਾ ਸਹੀ ਦੱਸ।
ਵੀ ਕਿਵੇਂ ਬਣਿਆ? ਹਾਂ।
ਬਾ ਫਿਰ ਕੋਈ ਨਾ ਫਿਰ ਫਿਰ ਉੱਥੇ ਵੀ।
ਸਰਪੰਚ ਨੇ ਅੱਜ ਜ਼ੋਰ ਲਾਤਾ ਪੂਰਾ ਅੱਡੀ ਚੋਟੀ ਦਾ।
ਲੱਖ ਦੀ ਵੀ ਹੋੜੀ, ਲੱਖ ਦੀ ਵੀ।
ਸਰਪੰਚ ਵੀ ਨਾਲ ਸੀ ਮੇਰੇ।
ਬਣਾਇਆ ਪੂਰਾ ਵਧੀਆ ਭਰਾਵਾ, ਸਾਰਾ ਸਮਾਨ ਫੁੱਲ ਪਾਇਆ ਇਹਦੇ ਵਿੱਚ। ਹੂੰ।
ਆ ਜੀ।
ਅਸਲ ਬੰਦਾ ਵੀ ਲੈ ਕੇ ਪਾ ਦੀ।
ਪਰਸੋਂ ਫੋਨ।
ਬਣਿਆ ਆਪਾਂ ਉੱਥੇ ਬਣਾਉਣੇ ਨੂੰ ਵੀ
ਤੂੰ ਤਾਂ ਹੁਣ ਜਾਣ ਕੀ ਕਹੇਗਾ ਯਾਰ, ਤੂੰ
ਹੈ
ਬਣਿਆ ਤਾਂ
ਤਾਂ ਵਿਕਿਆ ਹੋਇਆ ਕਾਲੇ ਦਾ, ਤੂੰ ਕਾਲੇ ਨਾਲ ਵਿਕਿਆ ਹੋਇਆ।
ਨਹੀਂ ਨਹੀਂ ਭੈਣ,
ਮੈਂ ਤੇ ਯਾਰ
ਕਾਲੇ
ਤੂੰ ਵੀ ਕਿਆ ਹੋਇਆ
ਕੋਈ ਸੁਭਾਸ਼ ਦਾ ਵੇਖਿਆ, ਕੋਈ
ਜਿਹੜੇ ਜਿਹੜੇ
ਆ
ਕਾਲੇ ਦਾ ਵੇਖਿਆ।
ਜਿਹੜੇ ਹਿਸਾਬ ਨਾਲ ਸਾਨੂੰ ਲੱਛਣ ਲਿਖੀ ਜਾਂਦੇ ਨੇ, ਤੂੰ ਕਾਲੇ ਕੰਨੀ ਵਿਕਿਆ ਹੋਇਆ।
ਨਹੀਂ ਤਾਂ ਕੋਈ ਗੱਲਬਾਤ ਹੀ ਨਹੀਂ ਯਾਰ।
ਨਹੀਂ ਯਾਰ, ਯਾਰ ਯਾਰ ਕੋਈ ਗੱਲ ਬਾਤ ਨਹੀਂ।
ਮੈਂ ਦੱਸਿਆ ਸੀ, ਮੈਂ ਸਹੀ ਗੱਲ ਦੱਸੀ ਜਿਹੜੀ ਸਹੀ ਹੈ। ਹੈਂ ਚੱਲ ਕੋਈ ਨਾ ਕੋਈ ਨਾ, ਚੱਲ ਬੈਠ ਕੁੜੇ ਤੂੰ ਵੀ ਯਾਰ, ਦੇਖ ਐਂ ਤਾਂ ਬੈਠਾ ਚੈੱਕ ਕਰ।
ਬੈਠਾ ਤਾਂ ਹੈਗਾ ਮੈਂ। ਸਵਾਦ ਹੀ ਨਹੀਂ ਬਣਾਇਆ, ਕੀ ਚੱਕਰ ਆ?
ਖਾ ਕੇ ਦੇਖ।
ਬਸ ਯਾਰ ਗੱਲ ਯਾਰ ਕੁੜੇ ਯਾਰ।
ਅਸੀਂ ਕਾਰੀਗਰ, ਅਸੀਂ ਦੇਖ ਕੇ ਦੱਸ ਦਿੰਦੇ ਹਾਂ।
ਹੂੰ
ਲਓ, ਉਹ ਕੱਚੀ ਦੇਖੋ।
ਇੰਨਾ ਖਾਣਾ ਨਹੀਂ ਉਹ ਤੇਰੀ ਸਾਨੂੰ।
ਗਰਮ ਹੋ
ਚੱਲ ਮੀਟ ਮੂਟ ਖਾਓ, ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਸਿੰਘਾ। ਆਪਾਂ ਤਾਂ ਪੁੱਛਦੇ ਨੇ ਕਿ ਕਮੈਂਟਾਂ ਵਿੱਚ ਵੀ ਕਿਵੇਂ ਰਿਹਾ ਟੂਰ ਵੀ ਦਾ ਹੈ, ਦੱਸਾਂਗੇ ਫਿਰ ਆਪਾਂ।
ਮੈਂ ਤਾਂ ਜ਼ਿਆਦਾ ਲੱਗੀ ਨਾ।
ਡੰਡ ਮਾਰਦਾ ਕਰ ਪਸ਼ੂਆਂ ਦੇ ਬਾਰੇ ਜੀ
ਹਾਂ, ਨਹੀਂ ਤਾਂ ਇਹ ਤੇ ਆਪਾਂ ਤਾਂ ਆਪਾਂ ਨੇ ਕਦੇ ਪਸ਼ੂ ਨਹੀਂ ਬਣਦਾ, ਇਹਦੇ ਅੱਖਾਂ ਨਾਲ ਤਾਂ ਨਹੀਂ ਕੁਛ ਹੈਗਾ।
ਪਸ਼ੂ ਬੰਨ ਦਿੰਦਾ ਬਸ।
ਵੀ ਤੂੰ ਕਰ ਰਿਹਾ।
ਇਹਦੇ ਪਸ਼ੂ ਵੀ ਨਹੀਂ ਹੋਏ ਤਾਂ ਬੰਦੇ ਤਾਂ ਬੰਦੇ ਕਿਤੇ ਪਸ਼ੂ ਨਹੀਂ ਬਣਦੇ ਫੇਰ ਵੀ।
ਅੱਛਾ ਜੀ, ਭੱਜ ਕੇ ਆਉਂਦਾ ਇਹ।
ਹਾਂ, ਇਹ ਕਹਿੰਦਾ ਭੱਜ ਗਿਆ।
ਚੱਲ ਕੋਈ ਨਾ, ਫਿਰ ਕੱਲ ਨੂੰ ਲੈ ਉੱਠ ਕੇ ਆਊਂ ਮੈਂ।
ਬਈ ਭੱਜ ਕੇ ਤਾਂ ਆਉਂਦਾ ਯਾਰ, ਰਨਿੰਗ ਕਰਕੇ ਆਉਂਦਾ ਕਰਦਾ, ਪਰ ਚੱਪਲਾਂ ਜਾਂ ਰਨਿੰਗ ਤਾਂ ਕਰਦਾ ਹੀ ਆ,
ਨਹੀਂ, ਪਸ਼ੂ ਵੀ ਨਹੀਂ ਬਣਦੇ ਤਾਂ ਕਹੀ ਗੱਲ ਉਹੀ ਗੱਲ।
ਗਰਾਊਂਡ ਬਾਜੇ ਵੀ ਪੰਜ ਸੱਤ ਦਿਨਾਂ ਤੱਕ ਗਰਾਊਂਡ ਸਟਾਰਟ ਕਰ ਦੇਣਾਗਾ। ਬੋਗੜ ਹੋ ਗਿਆ ਬਾਈ, ਇਹ ਹੋਇਆ ਤੇ
ਹਾਂ,
ਰਨਿੰਗ ਤਾਂ ਕਰਦਾ ਹੀ ਆ ਯਾਰ।
ਸੰਗਾ, ਪੰਜ ਸੱਤ ਬੰਦੇ ਸੀ ਹੈਗੇ ਨੇ ਜਿਹੜੇ ਗਰਾਊਂਡ ਸਟਾਰਟਿੰਗ ਕਰ ਦੇਣਾ ਹੁਣ ਅਸੀਂ।
ਹੋਰ ਸੀਲੇ ਸਰਪੰਚ, ਸਹੀ ਗੱਲ ਆ।
ਗਰਾਊਂਡ ਆ ਗਿਆ ਇੱਧਰ ਅਸੀਂ ਬਾਹਰ ਬਣਾ ਰੱਖਿਆ ਗਰਾਊਂਡ,
ਇਹ ਥੋੜੀ ਮਾੜੀ ਮੋਟੀ ਕਰਾ ਦਿਆ ਕਰੋ।
ਕਿੱਥੇ ਬਣਾ ਲਿਆ
ਇਹ ਕੱਚਾ ਪਰਲੇ ਪਾਸੇ ਕੱਚਾ ਵਾਲੀ ਇਧਰ ਬਾਹਰ ਬਾਹਰ ਰੱਖਿਆ।
ਜਮਾਂ ਹੀ ਏਦੂ ਵਧੀਆ ਚੀਜ਼ ਨਹੀਂ, ਵਧੀਆ ਆਪਦੇ ਥਾਂ 'ਚ ਭੈਣ ਚੋਦ ਹੈ।
ਨਾ ਸਾਰਾ ਕੁਝ ਪਿਆ ਸਮਾਨ, ਹੌਲਾ ਹੌਲਾ ਵਗੈਰਾ ਕੀ ਹੁੰਦਾ, ਟੱਪਣ ਟੱਪਣ ਕੁੱਪੇ ਕਾਪੇ ਜੇ ਉਹ
ਕੁੱਪੇ ਕੱਪੇ।
ਕੁੱਤੇ ਗੱਪੇ ਭੈਣ ਕਿਹੜਾ ਲੱਗਿਆ ਸੀ ਭਾਂ ਚਤਰਾ, ਉਹ ਤੋਂ ਬਾਅਦ ਹਟ ਗਿਆ ਇਹ ਆਪ ਹੀ।
ਉਹ ਨਹੀਂ ਹੈਗੇ।
ਕਿਹੜਾ ਵਧੀਆ ਬੰਦੇ ਆਉਣ ਲੱਗ ਗਏ ਸੀ।
ਉਹ ਤੂੰ ਮੇਰੀ ਗੱਲ ਸੁਣ, ਸਰਪੰਚੀ 'ਚ ਹੋਰ ਕੁਛ ਨਾ ਬਣਾ, ਸਰੀਰ ਤਾਂ ਬਣਾ ਲਾ ਭੈਣ ਚੋਦ, ਚੌੜ ਨਹੀਂ ਕਰਦਾ ਹੈ,
ਉਹ ਕੋਲ ਤੂੰ ਤੂੰ ਵੀ ਬਾਹਰ ਦੀ ਉਹਦਾ।
ਨਾ ਇਹ ਤਾਂ ਸਰੀਰ ਬਾਨਾ,
ਸਰੀਰ ਤਾਂ ਬਣਾ
ਹੋਰ
ਨਾ ਇਹ ਤਾਂ ਪੈਸੇ ਬਾਦੇ ਯਾਰ।
ਲਾ।
ਆਖਿਆ ਭੈਣ ਦਾ ਆ ਲਾਇਸੈਂਸ ਬਣਾ ਲਾ ਕਿਤੇ ਡੋਲੇ ਖੜੇ, ਕਹਿੰਦਾ ਡੋਲੇ ਜਿਹੇ ਖੜੇ ਕਰ ਹੀ ਸਕਦਾ, ਚਾਲੀ ਹਜ਼ਾਰ ਰੁਪਇਆ ਮਿਲਦਾ ਪੰਜ ਸੌ ਨੂੰ।
ਆਹ ਹੀ ਸਦੀਲਾ ਮਿਲਣਾ ਆਪਾਂ ਨੂੰ ਪੰਜਾਂ ਸਾਲਾਂ ਨੂੰ, ਇਹਦਾ ਆਹ ਹੀ ਸਦੀਲਾ ਰਹਿਣਾ। ਬਾਉਂਸਰ
ਭਰਾਵਾ, ਮੈਂ ਤਾਂ ਹੁਣ ਜਾ ਬਿਮਾਰ ਆ, ਮੈਂ ਤਾਂ ਜੇ ਹੁਣ ਸੈੱਟ ਹੁੰਦਾ, ਮੈਂ ਤਾਂ ਅੱਸੀ ਦਾ ਸੀਜ਼ਨ ਲਾਉਣਾ ਹੀ ਚੌੜ ਨਹੀਂ ਕਰਦਾ।
ਬਾਉਂਸਰਾਂ ਤੇਰੇ ਛੱਡ ਦੇ ਕੇ, ਹਾਂ ਬਾਉਂਸਰਾਂ ਤੇਰੇ ਕੇ ਛੱਡ ਦੇ, ਸੱਤੀ ਨਾ ਜਾਏਗਾ
ਮੈਂ ਤਾਂ ਪੱਕਾ ਹੀ ਨਾਲੇ ਪੈਸੇ ਵੱਧ ਲਿਆ ਕਰਨੇ ਸੀ। ਮੇਰੇ ਵਰਗਾ ਸਰੀਰ ਉਹ ਕਿੱਥੋਂ ਬਣਾ, ਸਾਰੀ ਉਮਰ ਨਹੀਂ ਬਣਾ ਸਕਦੇ, ਸਾਰੇ ਬਾਉਂਸਰ ਹੈ।
ਸਹੀ ਗੱਲ ਆ।
ਹਾਂ
ਮੈਂ ਬਣਾ ਕੇ ਕੱਟ ਕੁੱਟ ਪਾ ਕੇ ਮੈਂ ਉਹਨਾਂ ਦੇ ਪੈਸੇ ਵੱਧ ਲਿਆ ਕਰਨੇ।
ਲੈ ਲਓ।
ਹੋਰ ਮੈਂ ਤਾਂ ਭੈਣ ਚੋਦ ਦਾ ਚੱਕਰ ਹੈ
ਕੌਡੀ ਖੇਡਣ ਲਈ ਫਿਰਦਾ ਬਾਹਰ।
ਨਹੀਂ। ਕੌਡੀ ਦਾ ਉਹਦਾ ਸਿਸਟਮ ਆਂਦਾ ਆ, ਪਿਛਲੇ ਚੀਜ਼ ਨੂੰ ਆਪਣੇ ਗਾਂਹ ਵਾਲੇ ਫਿਊਚਰ 'ਚ ਨਹੀਂ ਲਿਆਉਣਾ ਆਪਣਾ। ਉਹ ਕੌਡੀ ਦੀ ਪਛਾਣ ਕੌਡੀਆਂ ਦਾ ਹੈ ਕਿ ਸਰੀਰ ਉਹ ਆਪਾਂ ਗਾਂਹ ਨਹੀਂ ਲਿਆਉਣੀ ਹੁਣ।
ਹੂੰ।
ਹਾਂ, ਉਹ ਗਾਂਹ ਆਪਾਂ ਹੁਣ ਫਿਰ ਇਹ ਤਾਂ ਹੁਣ ਬਾਅਦ ਜਾ ਕੇ ਫਿਰ ਦਿਹਾੜੀ ਕਰਾਂਗੇ ਫਿਰ।
ਸਦੀਲੇ ਦਾ ਤਾਂ
ਨਾ ਸਕਦਾ, ਸਹੀ ਗੱਲ ਹੈ। ਪੈਸਾ ਲਾਲਚ ਨਹੀਂ ਹੈਗਾ।
ਜੇ ਤੂੰ ਸਰੀਰ ਬਣਾ ਲਿਆ, ਇੱਕ ਲਾਇਸੈਂਸ ਬਣਾ ਲਾ, ਸਰੀਰ ਬਣਾ ਜਿਹੜਾ ਤੈਨੂੰ ਪਤਾ ਵੀ ਤੇਰਾ ਗਾਂਹ ਵਾਲੇ ਪੰਜ ਸਾਲ ਤੇਰਾ ਧੱਕਾ ਝੱਲ ਸਕੇ। ਮੈਂ ਵੀ ਇਹੀ ਕੰਮ ਕਰੂੰਗਾ, ਸਰੀਰ ਬਣਾਉ ਮੇਰਾ ਬਸ। ਉਸ ਤੋਂ ਬਾਅਦ ਸਰੀਰ ਕੋਈ ਨਾ ਕਰ ਲਾਂਗਾ, ਉਵੇਂ ਦਾ ਆਪਣਾ ਠੱਗ ਠੱਗੀਆ ਰੁੜੀ ਆਉਣਾ, ਉਵੇਂ ਨਹੀਂ ਕੋਈ
ਆਹੀ ਕੋਈ
ਹੈ। ਜਿਹਦਾ ਹੁਣ ਫਿਰ ਜ਼ਿਆਦੇ ਹੁੰਦਾ ਫਿਰ ਉਹ
ਕਿੱਥੇ
ਨਾ ਉਹ ਸਰਪੰਚ ਫਿਰ ਭੁੱਲ ਜੇ, ਫਿਰ ਆਪਦੀ ਹੋਰ ਜੋ ਆਪਦਾ ਕੰਮ ਸਿਸਟਮ ਤੁਰ ਪਏ।
ਯਾਰ। ਸਦੀਲੇ ਕਿਹਨੇ ਵੇਖਿਆ? ਹਜੇ ਕਿੰਨੇ ਚਿਰ ਹੋ ਗਿਆ ਤੈਨੂੰ?
ਹਾਂ, ਸਾਲ ਤਾਂ ਘੱਟ ਹੀ ਆ।
ਸਾਲ ਹੋ ਗਿਆ ਤੈਨੂੰ? ਸਾਲ ਹੀ ਰੱਖ ਲਾ, ਚਾਰ ਸਾਲ ਪਏ ਆ, ਨਜ਼ਾਰਾ ਲੈ, ਬੰਦੇ ਪੱਟ ਥੋੜੇ ਜਿਹਾ ਹੱਥ ਨੇ ਮਾਰੇਗਾ ਦੇਸੀ ਦੇ, ਬਸ
ਹਾਂ।
ਨਹੀਂ,
ਚੁਆਰਾ, ਬਸ ਇਹੀ ਕੰਮ ਚੱਲਣਾ ਤੇਰਾ ਚਾਰ ਸਾਲ। ਨਾ ਤੇ ਤੋਂ ਸਰੀਰ ਬਣੇ, ਨਾ ਤੇ ਤੋਂ ਪੈਸਾ ਬਣੇ।
ਹੂੰ।
ਨਹੀਂ ਨਹੀਂ, ਗੇਮ ਲਾਵਾਂਗੇ ਤਾਂ ਤਗੜੀ ਦੇਖੋ ਵੀ ਲਾਵਾਂਗੇ
ਬਸ ਆਹੀ ਕੁਛ ਬਣਦਾ ਬਸ।
ਗੇਮ ਹੀ ਲਾਉਣੀ ਪੈਣੀ ਆ ਕੋਈ ਸਹੀ ਆ।
ਹਾਂ, ਗੇਮ ਹੀ ਲਾਉਣੀ ਪੈਣੀ ਹੈ।
ਜਾਂ ਕੰਨਾਂ 'ਚ ਜਾਣੀ ਵੱਜਦੀ ਯਾਰ, ਕਿੱਥੇ ਕਿਤੇ ਫਾਇਦਾ।
ਪਰਮਾਨੈਂਟ ਕਮਾਈ ਵਾਲੇ ਹੈ ਨਹੀਂ ਆਪਾਂ।
ਅਸੀਂ ਬਥੇਰਾ, ਅਸੀਂ ਦੌੜ 'ਚ ਬਥੇਰਾ ਰਹੇ ਹਾਂ ਵੀ ਪੈਸਾ ਤਾਂ ਹੁਣ
ਹਾਂ, ਗੇਮ ਹੀ ਲਾਉਣੀ ਪੈਣੀ ਹੈ।
ਕੋਈ ਗੇਮ ਨਹੀਂ ਲਾਉਂਦੀ ਕੋਈ।
ਅੱਜ ਅੱਜ ਭਰ ਲਿਆਵਾਂਗੇ ਬੈਗ, ਅੱਜ ਭਰ ਲਿਆਵਾਂਗੇ, ਹਾਲ ਤੱਕ ਸਾਤੋਂ ਨਹੀਂ ਆਏ ਪੈਸੇ ਤਾਂ। ਤਾਂ ਕੰਨਾਂ 'ਚ ਜਾਣੀ ਵੱਜਦੀ।